ਮੋਢੇ ਮਾਢੇ ਕਾਹਦੇ ਦੁਖਣੇ ਆ? ਠੰਡ ਬਹੁਤ ਜ਼ਿਆਦਾ ਹੋ ਗਈ, ਧੁੰਦ ਤੇ ਕਿਤੇ ਕਹਿਰਾਂ ਦੀ ਪਈ ਆ। ਚੱਲ ਇੰਨਾ ਕੁ ਤਾਂ ਸੁੱਖ ਮਿਲਣ ਡਿਆ ਘੜੀ ਕੁ ਤੇ ਬਹਿਣ ਖਲੋਣ ਨੂੰ। ਸੁੱਖ ਲੈਣ ਡਈ ਆ ਹੁਣ। ਅੱਗੇ ਤੇ ਨੂੰਹ ਨੇ ਸੁੱਖ ਦਿੱਤਾ ਨਹੀਂ, ਹੁਣ ਠੰਡ 'ਚ ਮਾਂਜੂਗੀ ਭਾਂਡੇ ਤੇ ਕਰੂਗੀ ਕੰਮ, ਤੇ ਮੈਂ ਤੇ ਲਵਾਂ ਹੁਣ ਨਜ਼ਾਰੇ। ਤੇ ਹੁਣ ਹੋਰ ਨਹੀਂ ਕੁਛ ਤੇ ਸਾਬੀ ਹੁਣਾਂ ਨੂੰ ਕਹਿੰਨੀ ਆ ਵੀ ਅੱਗ ਉੱਗ ਬਾਲੀ ਆ ਤੇ ਕੋਲੇ ਕਾਲੇ ਲਿਆ ਕੇ ਦੋ ਇੱਥੇ, ਜੇ ਥੋੜਾ ਬਹੁਤਾ ਸੇਕ ਦੇਣਾ, ਸੇਕ ਦਾ ਬਹਾਨਾ ਬਹੂਨਾ ਲਾਈ ਜਾਂਦੀ ਆ। ਤੇ ਦਵਾਈ ਲੈਣ ਤੇ ਨਹੀਂ ਮੈਂ ਜਾਣਾ, ਜੇ ਤੇ ਮੈਂ ਚਲ ਗਈ ਐਕਸਰਾ ਕਰਾਉਣ, ਮੇਰਾ ਤੇ ਸੱਚ ਆ ਜਾਣਾ ਸਾਹਮਣੇ, ਇਹਨਾਂ ਨੂੰ ਤਾਂ ਪਤਾ ਲੱਗ ਜਾਣਾ ਕਿ ਸੱਟ ਤੇ ਲੱਗੀ ਨਹੀਂ ਤੇ ਮੰਮੀ ਤੇ ਕਰਨ ਡਈ ਪਖੰਡ। ਤੇ ਮਣਾ ਇਦਾਂ ਹੀ ਘੁਸਰਿਆ ਰਿਹਾ ਕੰਬਲ 'ਚ, ਇਹਨੂੰ ਨਾ ਹੁਣ ਮੈਂ ਛੱਡਿਆ। 8-10 ਦਿਨ ਤੇ ਸੁੱਖ ਲਵਾਂ, ਵੱਧ ਨਹੀਂ ਤੇ ਬਹੁਤੇ ਨਹੀਂ ਤੇ ਇੰਨੇ ਕੁ ਦਿਨ ਤੇ ਮੈਂ ਕਿਤੇ ਹੁਣ ਉੱਠਣਾ ਹੀ ਨਹੀਂ ਹੈ।
ਮੰਮੀ, ਮੰਮੀ।
ਹਾਂ ਪੁੱਤ।
ਠੀਕ ਜੇ ਤੁਸੀਂ?
ਠੀਕ ਵਾਂ ਥੋੜਾ ਬਹੁਤਾ ਤੇ ਹੁਣ ਇੰਨੀ ਠੰਡ ਵਾ, ਆਕੜ ਜਿਹਾ ਪਿਆ ਵਾ ਸਰੀਰ ਨੂੰ।
ਆਹੋ, ਦਵਾਈ ਖਾਧੀ ਆ?
ਦਵਾਈ ਮੈਂ ਪੁੱਤ ਖਾ ਲਈ ਸੀ। ਦਵਾਈ ਖਾਧੇ ਬਗੈਰ।
ਮੈਨੂੰ ਲੱਗਦਾ ਨਹੀਂ ਤੁਸੀਂ ਦਵਾਈ ਖਾਧੀ ਹੋਣੀ।
ਨਹੀਂ।
ਤੁਸੀਂ ਤੇ ਕਿਹਾ ਹੀ ਨਹੀਂ ਪਾਣੀ ਦੇ ਦੇ ਜਾਂ ਦੁੱਧ ਗਰਮ ਕਰਕੇ ਲਿਆ ਦੇ।
ਉਹ ਪੁੱਤ ਸਹਿਲ ਹੈਗਾ ਸੀ ਇੱਥੇ ਉਦੋਂ, ਉਹਦੇ ਕੋਲ ਮੈਂ ਲੈ ਲਿਆ ਸੀ ਪਾਣੀ।
ਹੁਣ ਨਾ ਦਵਾਈ ਮੈਨੂੰ ਦੱਸ ਕੇ ਖਾਣੀ, ਮੈਂ ਖਵਾ ਲਿਆ ਕਰੂੰਗਾ ਦਵਾਈ।
ਠੀਕ ਆ।
ਤੇ ਮੈਂ ਚੱਲਿਆ ਵਾਂ ਅੱਡੇ 'ਚ।
ਬਹਿ ਜਾ, ਅੱਡੇ 'ਚ ਕੀ ਕਰਨਾ, ਕਿੰਨੀ ਧੁੰਦ ਪਈ ਪੁੱਤ।
ਉਹ ਮੰਮੀ, ਮੈਂ ਮੇਲ ਪਾਉਣੀ ਆ, ਕੋਈ ਛੁੱਟੀ ਦਾ ਹੀਲਾ ਹੋ ਜਾਊਗਾ, 10 ਦਿਨ ਵੱਧ ਜੂਗੀ ਛੁੱਟੀ।
ਆਏ ਹਾਏ ਵੇ ਸਾਬੀ, ਮੈਨੂੰ ਕਿਹੜੀ ਗੋਲੀ ਵੱਜ ਗਈ ਪੁੱਤ, ਰਹਿਣ ਦੇ ਠਾਂ, ਛੁੱਟੀ ਨਾ ਵਧਾ, ਤੂੰ ਚਲਿਆ ਜਾ।
ਉਹ ਮੰਮੀ ਨਹੀਂ, ਮੈਂ ਨਹੀਂ ਜਾਣਾ, ਜਿੰਨਾ ਚਿਰ ਤੁਸੀਂ ਠੀਕ ਨਹੀਂ ਨਾ ਹੁੰਦੇ, ਅੱਛਾ। ਓਨਾ ਚਿਰ ਮੈਂ ਨਹੀਂ ਡਿਊਟੀ ਜਾਣਾ, ਮੇਰਾ ਦਿਲ ਹੀ ਨਹੀਂ ਕਰਨ ਡਿਆ ਜਾਣ ਨੂੰ।
ਪੁੱਤ ਦੱਸ ਫਿਰ ਨੌਕਰੀ ਦਾ ਕੰਮ ਆ, ਤੂੰ ਕੀ ਕਰਦਾ?
ਨੌਕਰੀ ਮੰਮੀ, ਸਾਰੀ ਉਮਰ ਹੀ ਨੌਕਰੀ ਕਰਨੀ ਆ। ਆਹੋ।
ਤੂੰ ਤੇ ਉਹ ਗੱਲ ਈ ਵੀ ਮਾਂ ਪਿਓ ਨਾਲੋਂ ਕੀ ਚੰਗਾ, ਮੈਂ ਤੇ ਆਹਨੀ ਆ ਵੀ ਤੂੰ ਚਲਿਆ ਜਾਂਦਾ ਸਗੋਂ ਆਪਣੀ ਡਿਊਟੀ ਕਰ ਤੂੰ ਜਾ ਕੇ।
ਉਹ ਕੋਈ ਗੱਲ ਨਹੀਂ ਮੰਮੀ, ਉਹ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਆਹੋ, ਮੈਂ ਵਧਾਉਣੀ ਆ ਹੁਣ ਛੁੱਟੀ 10 ਦਿਨ।
ਉਦਾਂ ਨਾ ਸਾਬੀ, ਮੈਂ ਪੁੱਤ ਸੋਚਿਆ ਨਹੀਂ ਕਿ ਮੇਰਾ ਪੁੱਤ ਮੈਨੂੰ ਕਿਤੇ ਇੰਨਾ ਪਿਆਰ ਕਰਦਾ। ਹਾਏ ਵੇ, ਓਹੋ, ਮੈਂ ਤੇ ਪਿਆਰ ਵੀ ਨਹੀਂ ਦੇ ਸਕਦੀ ਤੈਨੂੰ ਪੁੱਤ, ਹੁਣ ਮੇਰੇ ਪੀੜ ਬੜੀ ਹੁੰਦੀ।
ਸਹਿਲ ਨੇ ਮਾਲਿਸ਼ ਕੀਤੀ ਆ?
ਆਹੋ ਕੀਤੀ ਪੁੱਤ, ਸਹਿਲ ਨੇ ਤੇ ਕੀਤੀ ਸੀ।
ਮੈਂ ਸਪਰੇਅ ਜੀ ਨਾ ਨਹੀਂ ਤੇ ਲਿਆਦਾ ਨਾਲ।
ਚੱਲ ਅੱਜ ਉਹ ਲੈ ਆਵੀਂ ਫਿਰ, ਚੱਲਿਆ ਵਾਂ ਜੇ ਅੱਡੇ ਨੂੰ ਤੇ, ਪਰ ਉਦਾਂ ਮੈਂ ਤੇ ਆਹਨੀ ਚੱਲ ਤੂੰ ਡਿਊਟੀ ਆਪਣੀ ਚਲਾ ਜਾਂਦਾ, ਚੱਲ ਸਹਿਲ ਹੈਗਾ ਸੀ ਇੱਥੇ।
ਚੱਲ ਤੁਸੀਂ ਉਹ ਡਿਊਟੀ ਵਾਲੀ ਨਾ ਨਾਂ ਲਓ ਹੁਣ। ਅੱਛਾ, ਪਤਾ ਕੀ ਹੈ, ਡਿਊਟੀ ਦਾ ਮੈਂ ਹੁਣ ਕਰ ਲਿਆ, ਮੈਂ ਫੋਨ ਕਰਤਾ ਸੀ ਆਪਣੇ ਦੋਸਤ ਨੂੰ।
ਠੀਕ ਆ।
ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਹੱਲ ਹੋ ਜਾਣਾ ਵਾ।
ਚੱਲ 4 ਦਿਨ ਨਾਲੇ ਠੰਡ ਵਾ, ਚੱਲ ਕੋਈ ਨਹੀਂ।
ਠੰਡ ਤੇ ਮੰਮੀ ਉੱਥੇ ਕਿਹੜੀ ਠੰਡ ਆ, ਇਹਦੇ ਨਾਲੋਂ ਡਬਲ ਠੰਡ ਆ, ਡਬਲ ਨਾਲੋਂ ਵੀ ਜ਼ਿਆਦਾ। ਜੰਮੂ ਵਾਲੀ ਸਾਈਡ ਚੱਲ ਜਾਈਏ ਤੇ ਕਿਤੇ ਅੱਤ ਦੀ ਠੰਡ ਆ ਅੱਜ ਕੱਲ ਦੇ ਦਿਨਾਂ 'ਚ।
ਪਰ ਪੁੱਤ ਜੋ ਹਨਾ ਘਰ ਘਰ ਹੀ ਹੁੰਦਾ, ਤੂੰ ਆਪ ਹੀ ਸਿਆਣਾ ਸੌ ਚੀਜ਼ ਕਿਤੇ ਕਿਤੇ ਘਿਓ ਦੇਸੀ ਘੁੱਟ ਪਾ ਕੇ ਮਾਸਾ ਖਾ ਲੈਨਾ ਵਾ, ਕਿਤੇ ਦੁੱਧ ਘੁੱਟ ਪੀਨਾ ਵਾ, ਇੰਨੇ ਨਾਲ ਬੜਾ ਹੋ ਜਾਂਦਾ ਵਾ।
ਘਰ ਘਰ ਹੀ ਹੁੰਦਾ। ਮੰਮੀ ਨਾਲੇ ਸੱਚ ਉਹ ਘਿਓ 'ਚ ਕਹਿੰਦੇ ਹੁੰਦੇ ਆ ਹਲਦੀ ਪਾ ਕੇ ਪੀਏ ਕਾੜ੍ਹ ਕੇ ਤੇ ਉਹਦੇ ਨਾਲ ਆਰਾਮ ਆਉਂਦਾ, ਮੈਂ ਲਿਆਵਾਂ?
ਦੁੱਧ 'ਚ ਪੁੱਤ, ਉਹ ਆਂਹਦੇ ਦੁੱਧ 'ਚ।
ਦੁੱਧ 'ਚ ਸੱਚ?
ਆਹੋ।
ਤੇ ਲਿਆਵਾਂ ਮੈਂ ਦੁੱਧ 'ਚ ਹਲਦੀ ਪਾ ਕੇ ਕਾੜ੍ਹ ਕੇ?
ਪੁੱਤ ਮੇਰਾ ਤੇ ਉਹ ਹਾਲ ਬੁੱਢਾ ਢੱਗਾ ਬੱਤੀ ਰੋਗ, ਤੇ ਮੈਂ ਤੇ ਅੱਗੇ ਹੀ ਔਖੀ ਸਰੀਰ ਹੱਥੋਂ, ਤੇ ਆ ਰਹਿੰਦੀ ਖਹਿੰਦੀ ਆ ਹੁਣ ਜਿਹੜਾ ਪੰਗਾ ਪੈ ਗਿਆ, ਇਹਨੇ ਪੁੱਤ ਮੇਰਾ ਸਰੀਰ ਲੈ ਲਿਆ ਵਾ।
ਚੱਲ ਤੁਸੀਂ ਥੱਲੇ ਹੋ ਕੇ ਨਾ ਲੰਮੇ ਪਾਓ, ਨਿੱਘ ਜਿਹਾ ਆਊਗਾ ਮੋਢਿਆਂ ਨੂੰ।
ਆਇਆ ਮੈਂ ਵੀ ਪੈ ਪੈ ਕੇ ਅੱਕ ਗਈ ਆ ਹੁਣ ਕੱਲ ਪਰਸੋਂ ਦੀ। ਮੈਂ ਕਿਹਾ ਚੱਲ ਜਰੀ ਕੁ ਮੈਂ ਨਾ ਢੋ ਲਾ ਕੇ ਤੇ ਬਹਿਨੀ ਆ, ਤੇ ਕਿਸੇ ਵੇਲੇ ਏਦਾਂ ਦੁਖਣ ਡੈ ਪੈਂਦਾ ਸਰੀਰ ਜਦੋਂ, ਕੀ ਕਰਾਂ।
ਆਹੋ, ਉਹ ਤੇ ਗੱਲ ਹੈਗੀ ਆ। ਚੱਲ ਮੈਂ ਹੋ ਕੇ ਆ ਗਿਆ, ਠੀਕ ਆ ਫਿਰ?
ਕੋਈ ਨਾ ਪੁੱਤ, ਜਾਇਆ ਤੂੰ ਤੇ।
ਤੇ ਜੇ ਕੋਈ ਚੀਜ਼ ਦੀ ਲੋੜ ਹੋਊਗੀ ਨਾ, ਇੱਥੇ ਬਹਿ ਕੇ ਹੀ ਸੁੱਖ ਨੂੰ ਆਵਾਜ਼ ਮਾਰਿਓ, ਉੱਠ ਕੇ ਨਾ ਕੋਈ ਕੰਮ ਕਰਿਓ, ਹੁਕਮ ਕਰਿਆ ਕਰੋ ਤੁਸੀਂ ਹੁਣ।
ਠੀਕ। ਕੋਈ ਨੀ ਪੁੱਤ, ਮੈਂ ਕਹਿ ਦੂੰਗੀ ਉਹਨੂੰ, ਜੇ ਆਖੇ ਲੱਗੂਗੀ ਤੇ ਫੇਰ ਹੀ ਆ ਨਾ।
ਲੱਗੂਗੀ ਆਖੇ, ਮੈਂ ਸਮਝਾਤਾ ਉਹਨੂੰ।
ਹਾਂ, ਫੇਰ ਠੀਕ ਆ ਪੁੱਤ, ਸਮਝਾ।
ਹਲੇ ਵੀ ਨਾ ਸਮਝੇ ਤੇ ਬੜੀ ਗੱਲ ਆ ਫਿਰ।
ਨਹੀਂ, ਠੀਕ ਆ, ਠੀਕ ਆ ਪੁੱਤ।
ਆਹੋ, ਮੈਂ ਆ ਗਿਆ, ਠੀਕ ਆ?
ਆਹੋ।
ਚੰਗਾ।
ਕੋਈ ਨੀ। ਆਏ ਹਾਏ, ਐਵੇਂ ਹੀ ਮੈਂ ਆਖ ਬੈਠੀ ਆ ਵੀ ਅੱਗ ਬਾਲ ਕੇ ਤੇ ਕੋਲੇ ਕਾਲੇ ਜਿਹੇ ਲਿਆ ਕੇ ਤੇ ਇੱਥੇ ਮਾਸਾ ਸੇਕ ਦਿੰਨੀ ਆ। ਏਦਾਂ ਕਹਿੰਦੀ ਆ, ਇਸੇ ਬਹਾਨੇ ਨਾਲ ਨਾਲੇ ਰੂਮ ਹੀਟਰ ਲਿਆਊਗਾ। ਵੀ ਸਾਬੀ ਨੂੰ ਕਹਿੰਦੀ ਆ ਵੀ ਅੱਡੇ ਚੱਲਿਆ ਤੇ ਰੂਮ ਹੀਟਰ ਲੈ ਆ ਇੱਕ। ਵਾਹਵਾ ਹੁਣ ਸਰੀਰ ਤੇ ਉਦਾਂ ਦਾ ਹੀ ਹੋਇਆ ਵਾ, ਲਾ ਲਿਆ ਕਰਾਂਗੇ, ਕਮਰਾ ਨਿੱਘਾ ਹੋ ਜਾਇਆ ਕਰੂਗਾ। ਰਮਾਨ ਨਾਲ ਹੁਣ ਨਜ਼ਾਰੇ ਲੈਣੇ ਪੁੱਤ ਦੇ ਸਿਰ ਤੇ। ਐਵੇਂ ਮੈਂ ਸੂਮ ਪੂਣਾ ਕਰਦੀ, ਕੋਈ ਸੂਮ ਪੂਣਾ ਨਹੀਂ ਮੈਂ ਕਰਨਾ ਹੁਣ, ਖੁੱਲਾ ਖਰਚਾ ਕਰਿਆ ਕਰਨਾ। ਪੁੱਤ ਦੇ ਸਿਰ ਤੇ ਐਸ ਲੈਣੀ ਹੁਣ, ਜਿੱਦਾਂ ਮਰਜ਼ੀ ਸੜੇ ਭੁੱਜੇ, ਜੋ ਮਰਜ਼ੀ ਕਰੇ, ਹੁਣ ਨਹੀਂ ਮੈਂ ਇਹਦੀ ਮੰਨਣੀ। ਮੈਂ ਤੇ ਇਹਨਾਂ ਦੇ ਘਰ ਬਣਾਉਣ ਡਈ, ਮੇਰੀ ਕਿਹੜੀ ਧੀ ਸੀ ਜਿਹਨੂੰ ਮੈਂ ਕੁਛ ਦੇਣਾ ਲੈਣਾ ਸੀ, ਇਹਨਾਂ ਮਾਰਿਆ ਸੀ। ਤੇ ਐਵੇਂ ਹੀ ਸਗੋਂ ਇਹ ਵੀ ਮੇਰੇ ਨਾਲ ਔਖੀ ਰਹਿੰਦੀ ਵੀ ਖਰਚਾ ਨਹੀਂ ਕਰਦੀ ਬੁੱਢੜੀ, ਤੇ ਬੁੱਢੜੀ ਹੁਣ ਲਊਗੀ ਲੁੱਗੇ, ਲੁੱਟੂਗੀ ਨਜ਼ਾਰੇ।
ਮੈਂ ਸੱਚ ਕਹਿ ਹੀ ਦਵਾਂ ਸੁੱਖ ਨੂੰ, ਇੱਕ ਵਾਰੀ ਚੰਗੀ ਤਰ੍ਹਾਂ ਸਮਝਾ ਦਾਂ ਕਿ ਹੋਰ ਨਾ ਮੰਮੀ ਆਵਾਜ਼ਾਂ ਮਾਰਦੀ ਰਵੇ ਤੇ ਤੂੰ ਆਵਾਜ਼ ਹੀ ਨਾ ਸੁਣੇ, ਫੋਨ 'ਚ ਵੜੀ ਰਵੇਂ ਜਾਂ ਟੀਵੀ ਲਾ ਕੇ ਬੈਠੀ ਰਵੇਂ। ਇੱਕ ਵਾਰੀ ਸਮਝਾ ਦਾਂ ਸੁੱਖ ਨੂੰ ਵੀ ਗੱਲ ਸੁਣ, ਜਾਂ ਮੰਮੀ ਦੇ ਲਾਗੇ ਜਾ ਕੇ ਬਹਿ ਜਾ ਤੇ ਜਾਂ ਫੋਨ ਫਾਨ ਬੰਦ ਕਰਕੇ ਕੰਨ ਆਪਣੇ ਮਾਂ ਮੰਮੀ ਵੱਲ ਨੂੰ ਰੱਖ। ਕਹਿ ਹੀ ਦਿੰਨਾ ਮੈਂ, ਕਿਹਾ ਨਹੀਂ ਹਲੇ। ਉਹ ਆ ਦਫਾ ਕਰ ਪਰਾਂ, ਫੋਨ ਨੂੰ ਰੱਖ ਛੱਡ ਇੱਥੇ ਚਾਰਜ ਲਾ ਕੇ, ਇਦਾਂ ਰਹਿਣ ਦੇ ਪਿਆ।
ਉਹ
ਫੋਨ 'ਚ ਨਾ ਵੜੀ ਨਹੀਂ, ਮੇਰੀ ਗੱਲ ਸੁਣ ਲਾ।
ਬੰਦ ਹੋਇਆ ਸੀ, ਮੈਂ ਕਿਹਾ ਚੱਲ ਚਾਰਜ ਕਰਕੇ ਤੈਨੂੰ ਔਨ ਕਰ ਛੱਡਦੀ ਆ।
ਲਾਤਾ ਵਾ ਨਾ ਹੁਣ ਚਾਰਜ, ਆਨ ਕੀ ਕਰਨਾ ਕਰਨ ਨੂੰ ਕਰਨਾ।
ਯਾਰ, ਮੇਰੀ ਮਾਂ ਦਾ ਫੋਨ ਨਹੀਂ ਆ ਸਕਦਾ? ਕੋਈ ਮੇਰਾ ਰਿਸ਼ਤੇਦਾਰ ਨਹੀਂ ਹੈਗਾ ਮੈਨੂੰ ਫੋਨ ਕਰਨ ਵਾਸਤੇ?
ਕੋਈ ਗੱਲ ਨਹੀਂ, ਠਹਿਰ ਕੇ ਕਰ ਲੈਣਗੇ। ਨਾਲੇ ਜਦੋਂ ਮੈਂ ਆਉਂਗਾ ਉਦੋਂ ਫੋਨ ਆਨ ਕਰੀ।
ਕਿਉਂ?
ਮੈਂ ਚੱਲਿਆ ਅੱਡੇ 'ਚ।
ਕੀ ਕਰਨ ਚੱਲੇ ਜੇ?
ਦੱਸਣਾ ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਤੇ ਨਹੀਂ ਆ ਵੀ ਕੀ ਕਰਨ ਚੱਲਿਆ ਵਾਂ।
ਤੇ ਫਿਰ ਇਹ ਵੀ ਦੱਸ ਰਹਿਣ ਦੱਸ ਦਿੰਦੇ ਵੀ ਆਣ ਕੇ ਮੈਂ ਅੱਡੇ ਚੱਲੀ ਆ, ਮੈਂ ਦੱਸਦੀ।
ਮੇਲ ਪਾਉਣ ਚੱਲਿਆ ਹੀ ਹਾਂ।
ਇਹ ਛੁੱਟੀ ਵਧਾਉਣ ਚੱਲੇ ਜੀ? ਚੱਲ ਵਧੀਆ, ਚੰਗਾ ਸਗੋਂ ਇੱਥੇ ਰਹੋਗੇ ਨਾ, ਤੁਹਾਨੂੰ ਵੀ ਸਾਰਾ ਕੁਝ ਪਤਾ ਲੱਗ ਜਾਊਗਾ।
ਕੀ ਪਤਾ ਲੱਗੂਗਾ?
ਕੋਈ ਗੱਲ ਨਹੀਂ, ਰਹੋ ਇੱਥੇ, ਹੌਲੀ ਹੌਲੀ ਪਤਾ ਲੱਗ ਹੀ ਜਾਣਾ।
ਮੇਰੀ ਮਾਂ ਦੀ ਤੂੰ ਵੈਰੀ ਬਣੀ ਆ ਹੁਣ, ਤੈਨੂੰ ਮੈਂ ਦੱਸਾਂ।
ਆਹੋ, ਇੱਕ ਦਿਨ 'ਚ ਹੀ ਮੈਂ ਤੁਹਾਡੀ ਮਾਂ ਦੀ ਵੈਰਨ ਬਣ ਗਈ।
ਦਿਖਣ ਹੀ ਡਿਆ ਮੈਨੂੰ। ਤੂੰ ਕਿਹੜਾ ਇੱਕ ਵਾਰੀ ਨਹੀਂ ਜਾ ਕੇ ਉੱਥੇ ਮੇਰੇ ਸਾਹਮਣੇ ਮੰਮੀ ਨੂੰ ਪੁੱਛਿਆ ਵਾ ਵੀ ਮੰਮੀ ਠੀਕ ਜੇ ਤੁਸੀਂ?
ਹੋਇਆ ਹੋਵੇ ਕੁਛ ਤੇ ਮੈਂ ਪੁੱਛਾਂ, ਮੈਂ ਝੂਠੇ ਬੰਦੇ ਨੂੰ ਕੀ ਜਾ ਕੇ ਪੁੱਛਾਂ ਵੀ ਕੀ ਹੋਇਆ?
ਅੱਛਾ, ਹਲੇ ਵੀ ਨਹੀਂ ਕੁਛ ਹੋਇਆ ਤੇਰੇ ਲਈ ਤੇ ਉਹ ਬੈੱਡ ਤੇ ਪਈ ਆ, ਮੰਜੇ ਤੇ ਪੈ ਗਈ ਆ, ਫੜ ਕੇ ਉਹ ਰੋਂਦੀ ਆ, ਫੜ ਕੇ ਇੱਥੇ ਮੋਢਿਆਂ ਤੇ ਹੱਥ ਰੱਖ ਕੇ, ਤੇ ਤੂੰ ਇੱਕ ਵਾਰੀ ਵੀ ਨਹੀਂ ਜਾ ਕੇ ਉਹਨੂੰ ਪੁੱਛਿਆ ਮੰਮੀ ਦਵਾਈ ਲਈ ਆ?
ਮੈਨੂੰ ਕਾਹਦੀ ਦਵਾਈ? ਮੈਂ ਉਹਨੂੰ ਪੁੱਛਾਂ, ਮੰਮੀ ਨੂੰ ਹੋਇਆ ਹੋਵੇ ਕੁਛ ਤੇ ਮੈਂ ਕਵਾਂ, ਮੈਂ ਵੀ ਇੱਥੇ ਕੰਬਲ ਲੈ ਕੇ ਪੈ ਜੰਨੀ ਵੀ ਮੈਨੂੰ ਵੀ ਕੁਛ ਹੋ ਗਿਆ ਵਾ।
ਹਾਂ, ਇਹੋ ਜਿਹੇ ਚਰਿੱਤਰ ਮੇਰੇ ਕੋਲ ਨਹੀਂ ਨਾ ਹੁੰਦੇ।
ਮੈਂ ਤਾਂ ਕਹਿੰਦਾ ਤਗੜੀ ਹੁੰਦੀ ਨਾ ਤੇ ਤੈਨੂੰ ਫੇਰਦੀ ਇੱਕ ਵਾਰੀ ਮੁੱਕੀ, ਫੇਰ ਤੂੰ ਪੈਣੀ ਮੈਂ ਇੱਥੇ ਮੰਜੇ ਤੇ, ਤੇ ਤੈਨੂੰ ਫੇਰ ਪੁੱਛਦੀ ਆਣ ਕੇ।
ਹਾਂ, ਜਦੋਂ ਉਹਨੇ ਫੇਰ ਹੀ ਦਿੱਤੀ, ਚਪੇੜ ਮਾਰੀ ਆ ਮੰਮੀ ਨੇ, ਨਾ ਆਪਣਾ ਲਾਤਾ।
ਤੇ ਜਦੋਂ ਤੂੰ ਮਾਰਨ ਲੱਗ ਪਈ ਹੋਊ ਕਿਤੇ ਵੱਜ ਗਈ ਸਹਿ ਸੁਭਾਏ, ਕਿਹੜੀ ਗੱਲ ਆ?
ਮੈਂ ਮਾਰਨਾ ਕਿਹੜੀ ਗੱਲੋਂ ਹੈ, ਮੈਨੂੰ ਤਾਂ ਹਜੇ ਤੱਕ ਇਹ ਨਹੀਂ ਸਮਝ ਆਈ। ਤੁਸੀਂ ਸਭ ਹੀ ਕੀ ਆ ਯਾਰ, ਇੱਕੋ ਗੱਲ ਨੂੰ ਲੈ ਕੇ ਬੈਠੇ। ਮੈਂ ਕਿਹੜੀ ਗੱਲੋਂ ਮਾਰਨਾ ਸੀ? ਮੈਂ ਦੱਸ ਆਪਣੀ ਪਿੱਛੇ ਮਾਂ ਤੇ ਹੱਥ ਹੀ ਚੁੱਕਦੀ ਆਂ? ਜਿੱਦਾਂ ਦੀ ਉਹ ਮੇਰੀ ਮਾਂ, ਉਦਾਂ ਦੀ ਇਹ ਇੱਥੇ ਹੈ। ਮੈਂ ਕੀ
ਤੂੰ ਨਾ ਇਹੋ ਜਿਹੀਆਂ ਗੱਲਾਂ ਕਰ ਕਰਕੇ ਨਾ ਮੇਰੇ ਸਾਹਮਣੇ ਸੱਚੀ ਨਾ ਹੋ।
ਯਾਰ, ਮੈਂ ਹੈ ਹੀ ਸੱਚੀ ਆ, ਤੇ ਸੱਚੀ ਹੋਣ ਦਾ ਕੀ ਮਤਲਬ? ਮੈਂ ਹੈਗੀ ਹੀ ਸੱਚੀ ਆ।
ਕਿਤੇ ਨਹੀਂ ਤੂੰ ਸੱਚੀ, ਸੱਚੀ ਆ ਤੂੰ ਇੱਥੇ। ਹਾਂ। ਚੰਗਾ, ਮੈਂ ਚੱਲਿਆ ਹੀ ਅੱਡੇ 'ਚ ਤੇ ਮੈਂ ਆਉਣਾ, ਘੰਟਾ ਡੇਢ ਲੱਗ ਜਾਣਾ ਹੀ ਆ।
ਇੰਨਾ ਟਾਈਮ ਲਾਉਣਾ ਵਾ? ਬਾਅਦ ਚ ਇੱਥੇ ਫੇਰ ਕੋਈ ਗੱਲਬਾਤ ਹੋ ਜਾਏ, ਸਹਿਲ ਨੂੰ ਘਰ ਛੱਡ ਕੇ ਜਾਓ ਇੱਥੇ ਫਿਰ, ਜਾਂ ਤੁਸੀਂ ਨਹੀਂ ਜਾਣਾ
ਸਹਿਲ ਵੀ ਆ ਜਾਂਦਾ ਵਾ, ਸਹਿਲ ਮੋਟਰ ਤੇ ਆ ਕਿ ਸਹਿਲ ਇੱਥੇ ਫੜ ਕੇ ਤੇਰੇ ਸਰਾਣੇ ਬੈਠਾ ਰਵੇ।
ਫਿਰ ਮੇਰੇ ਅੰਦਰ ਦਾ ਬਾਹਰੋਂ ਕੁੰਡਾ ਲਾ ਲਓ, ਜਦੋਂ ਆਓਗੇ ਉਦੋਂ ਹੀ ਖੋਲ ਲਿਓ। ਇੱਥੇ ਮੁੜ ਕੇ ਕੋਈ ਘਟਨਾ ਹੋਊਗੀ ਤੇ ਨਾ ਮੇਰਾ ਲੱਗ ਜਾਣਾ।
ਅੱਛਾ, ਤੂੰ ਘਰ ਕਾਹਦੇ ਲਈ ਆ? ਪਹਿਰੇਦਾਰੀ ਲਈ। ਮੇਰੀ ਮਾਂ ਕੋਈ ਵੀ ਆਵਾਜ਼ ਦਊਗੀ ਨਾ ਵੀ ਉਹ ਪਾਣੀ ਚਾਹੀਦਾ ਵਾ, ਦਵਾਈ ਚਾਹੀਦੀ ਆ, ਰੋਟੀ ਚਾਹੀਦੀ ਆ, ਉੱਥੇ ਬੈੱਡ ਤੇ ਦੇ ਉਹਨੂੰ।
ਜਿੱਦਣ ਨਹੀਂ ਨਾ ਸੱਚੀ ਠੀਕ ਹੋਊਗੀ, ਕੋਈ ਗੱਲ ਹੋਈ ਹੋਊਗੀ, ਉਦੋਂ ਮੈਂ ਸੱਚੀ ਬੈੱਡ ਤੇ ਰੋਟੀ ਪਾਣੀ ਦਊਂਗੀ। ਜਿਹੜਾ ਬੰਦਾ ਕਰਨ ਹੀ ਚਲਿੱਤਰ ਡਿਆ, ਉਹਨੂੰ ਮੈਂ ਕਾਹਦਾ ਬੈੱਡ ਤੇ ਰੋਟੀ ਪਾਣੀ ਦਵਾਂ? ਹਾਂ।
ਜ਼ਿਆਦਾ ਹੋਣ ਡਿਆ ਈ ਉਹ, ਹੁਣ ਮੈਂ ਤੈਨੂੰ ਦੱਸਣ ਡਿਆ ਈ।
ਠੀਕ ਹੈ ਬਾਬਾ, ਜਾਓ ਤੁਸੀਂ, ਕੋਈ ਨਹੀਂ ਮੈਂ ਫੜਾ ਦੂੰਗੀ। ਪਰ
ਆਹ ਤੇ ਫੋਨ ਨਾਲ ਟੀਵੀ ਵਾਲ ਨਾ ਹੁੰਦੀ ਰਹੀ।
ਕਿਉਂ, ਮੇਰੇ ਘਰ ਰਿਸ਼ਤੇਦਾਰ ਦਾ ਫੋਨ ਆ, ਮੇਰੀ ਮਾਂ ਦਾ ਫੋਨ ਆ ਤੇ ਮੈਂ ਗੱਲ ਨਹੀਂ ਕਰਨੀ?
ਤੈਨੂੰ ਮੈਂ ਕਿਹਾ ਜਦੋਂ ਮੈਂ ਆਉਂਗਾ ਆਪੇ ਮੈਂ ਫੋਨ ਔਨ ਕਰ ਦੂੰਗਾ।
ਤੁਹਾਨੂੰ ਆਪਣੀ ਮਾਂ ਦਾ ਫਿਕਰ ਆ, ਜਿੱਦਾਂ ਦੀ ਤੁਹਾਡੀ ਮਾਂ ਉਦਾਂ ਦੀ ਮੇਰੀ ਆ ਉੱਤੇ। ਮੈਂ ਆਪਣੀ ਮਾਂ ਨਾਲ ਗੱਲ ਵੀ ਨਹੀਂ ਕਰ ਸਕਦੀ? ਹਾਂ, ਤੁਹਾਡੀ ਨੂੰ ਵੀ ਤੁਸੀਂ ਇੱਥੇ ਪਾਣੀ ਵੀ ਫੜਾ ਤੇ ਪਹਿਰੇਦਾਰੀ ਚ ਰਹਿ ਤੇ ਮੈਂ ਗੱਲ ਵੀ ਨਾ ਕਰਾਂ ਆਪਣੀ ਮਾਂ ਨਾਲ।
ਤੇ ਤੈਨੂੰ ਉੱਥੇ ਹੀ ਛੱਡ ਆਉਣਾ ਵਾ ਫਿਰ।
ਤੇ ਚੱਲ ਜਾਂਦੀ ਆ, ਛੱਡ ਆਓ। ਕੀ ਗੱਲ ਆ, ਮੈਨੂੰ ਅੱਗੇ ਇੰਨਾ ਚਿਰ ਰੋਟੀਆਂ ਖਵਾ ਸਕਦੇ, ਦੋ ਰੋਟੀਆਂ ਨਹੀਂ ਖਵਾ ਲੈਣਗੇ ਹੁਣ?
ਇੱਥੇ ਕਿੰਨੇ ਪਕਾਉਣੀਆਂ ਵਾ?
ਹਾਂ, ਤੇ ਗੱਲ ਤੇ ਹੈ ਵਾ ਫਿਰ ਵੀ ਇੱਥੇ ਵੀ ਪਕਾ ਤੇ ਫਿਰ ਕਾਹਤੋਂ ਕਿਹਾ ਵੀ ਛੱਡ ਆਉਂਦਾ ਵਾ।
ਚੰਗਾ। ਹਾਂ,
ਜਿੰਨੀ ਮੈਂ ਸਗੋਂ ਚੁੱਪ ਕੀਤੀ ਉਹਨੇ ਸਿਰ ਤੇ ਚੜੀ ਜਾਂਦੇ ਆ।
ਚੱਲ ਕਲੇਸ਼ ਨਾ ਪਾ, ਮੈਂ ਚੰਗੇ ਕੰਮ ਚੱਲਿਆ ਵਾਂ, ਰੋਕਾ ਨਾ ਪਾ, ਠੀਕ ਆ?
ਮੈਂ ਹੀ ਕਲੇਸ਼ ਪਾਉਣ ਡਈ ਆ? ਮੈਂ ਕਲੇਸ਼ ਪਾਉਣ ਡਈ ਆ? ਹੋਰ ਕੋਈ ਕਲੇਸ਼ ਨਹੀਂ ਪਾਉਂਦਾ। ਮੈਂ ਚੁੱਪ ਕੀਤੀ ਆ ਤੇ ਸਗੋਂ ਮੇਰੇ ਸਿਰ ਤੇ ਚੜੀ ਜਾਂਦੇ, ਭੂਵੇ ਚੜੇ ਆ। ਮੰਮੀ ਨੂੰ ਵੀ ਹੁਣ ਮੈਂ ਦੱਸਦੀ ਆ ਨਾ, ਇਹਦੇ ਚਲਿੱਤਰ ਜੇ ਬੰਦ ਕਰਦੀ ਜਿਹੜੇ ਇਹ ਪਖੰਡ ਡਈ ਆ ਕਰਨ। ਨਹੀਂ, ਮੈਂ ਪੁੱਛਦੀ ਆ ਵੀ ਪਖੰਡ ਕਿੱਦਣ ਮੁੱਕਣੇ ਆ ਹਜੇ ਮਾਤਾ ਤੇਰੇ। ਮੰਮੀ ਜੀ, ਕਿੰਨੇ ਕੁ ਦਿਨ ਹਾਂ ਤੁਹਾਡੇ ਹੋਰ ਚਰਿੱਤਰ ਚੱਲਣੇ ਆ?
ਤੁਸੀਂ ਦੱਸ ਦਿਓ ਕਿੰਨੇ ਕੁ ਦਿਨ ਚੱਲਣੇ ਚਾਹੀਦੇ, ਕਿੰਨਾ ਕੁ ਦਿਨ ਤੁਸੀਂ ਕੰਮ ਧੰਦਾ ਕਰ ਲਓਗੇ, ਸਾਂਭ ਲਓਗੇ ਮੇਰੇ ਤੋਂ ਬਗੈਰ ਘਰ?
ਤੇ ਬਸ ਕਰੋ, ਤੁਹਾਡਾ ਪੁੱਤ ਡੈ ਮੰਮੀ ਮੇਰੀ ਠੀਕ ਨਹੀਂ, ਉਹਨੂੰ ਪਾਣੀ ਧੰਨੀ ਦੇ, ਉੱਥੇ ਬੈੱਡ ਤੇ ਰੋਟੀ ਫੜਾ, ਤੁਹਾਨੂੰ ਥੋੜਾ ਜਿਹਾ ਵੀ ਨਹੀਂ ਹੋਣ ਡਿਆ?
ਨਾ, ਮੈਨੂੰ ਤਾਂ ਕੁਛ ਨਹੀਂ ਹੋਣ ਡਿਆ। ਮੈਂ ਤਾਂ ਤੈਨੂੰ ਤੀਰ ਵਾਂਗੂ ਸਿੱਧਾ ਕਰਨਾ ਚਾਹੁੰਦੀ ਸੀ ਬਸ।
ਕੋਈ ਨਹੀਂ ਮੰਮੀ, ਤੁਹਾਡੀ
ਆਈ ਹੈ ਨਾ ਹੁਣ ਸੱਪ ਦੇ ਮੂੰਹ 'ਚ ਕੋਰ ਕਿਰਲੀ, ਐਦਾਂ ਚਾਹੀਦੀ ਸੀ ਮੈਨੂੰ।
ਸੱਚਾਈ ਤਾਂ ਸਾਹਮਣੇ ਆ ਹੀ ਜਾਣੀ ਆ।
ਉਹ ਸੱਚਾਈ ਜਦੋਂ ਆਊਗੀ ਸਾਹਮਣੇ, ਉਦੋਂ ਵੇਖੀ ਜਾਊਗੀ।
ਪਰ ਮੰਮੀ ਹਾਂ, ਕੀ ਕਹਿੰਦੇ ਹੁੰਦੇ ਆ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ।
ਆਹੋ,
ਜਿਹੜੇ ਤੁਸੀਂ ਵੀ ਗੱਫੇ ਲਗਾਏ ਉਹ ਵੀ ਸਾਹਮਣੇ ਹੀ ਆਉਣੇ ਆ।
ਮੈਂ ਹਾਂ ਵੀ ਤੂੰ ਫੇਰ ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ, ਮੈਂ ਫੇਰ ਕੁਛ ਨਾ ਕੁਛ ਨੂੰ ਭੜਕਾ ਦੇਣਾ ਈ ਓ ਤੇ ਤੂੰ ਫੇਰ ਪਛਤਾਉਣਾ ਈ ਓ। ਵੇਖ ਲਾ, ਤੇਰੀ ਦੋਵਾਂ ਦਿਨਾਂ 'ਚ ਹੀ ਭੂਤਨੀ ਭੁੱਲ ਗਈ ਆ ਤੇ ਤੂੰ ਹਜੇ ਵੀ ਨੀ ਓ ਪਛਤਾਉਣ ਡਈ ਕਿ ਮੈਂ ਫੇਰ ਸੁਧਰ ਹੀ ਜਾਵਾਂ।
ਤੇ ਮੰਮੀ ਮੈਂ ਗਲਤ ਥੋੜੀ ਆ, ਜੇ ਤੁਹਾਡੇ ਆਪਣੇ ਪੁੱਤ ਨਾਲ ਏਡਾ ਰਿਸ਼ਤਾ ਸੱਚਾ ਵਾ ਮਾਂ ਪੁੱਤ, ਫਿਰ ਉਹਨੂੰ ਦੱਸੋ ਨਾ, ਉਹਦਾ ਜਿਹੜਾ ਪਲਾਂਟ ਉਹਦੇ ਨਾਲ ਲਾਓ, ਜਿਹੜੇ ਉਹਦੇ ਪੈਸੇ ਉਹਨੂੰ ਫਿਰ ਦੱਸੋ। ਚਲੋ ਮੰਨਿਆ ਤੁਸੀਂ ਵਿਆਜੀ ਚਾੜੇ ਸਰ, ਫਿਰ ਉਹਨੂੰ ਵੀ ਭੇਤ ਦਿਓ ਤੁਸੀਂ।
ਅੱਛਾ, ਦਵਾਂ ਤੈਨੂੰ ਪਲਾਟ? ਉਹ ਤੂੰ ਕੱਲੀ ਨਾ ਆਖ ਕਿ ਮੇਰਾ ਹੀ ਆ, ਉਹ ਨਾਲ ਸਹਿਲ ਦਾ ਵੀ ਆ ਬਰਾਬਰ ਇਹ ਹਿੱਸਾ। ਦੋ ਹਿੱਸੇ ਹੋਣਗੇ, ਦੋ ਉਹਦੇ ਕਾਹਦੇ, ਮੈਂ ਤੇ ਨਹੀਂ ਤਿੰਨ ਹੀ ਕਰਨੇ ਪੈਣੇ ਆ। ਮੈਨੂੰ ਕਿੰਨੇ ਪੁੱਛਣੀ ਬਾਤ, ਕੀ ਪਤਾ ਉਹਦੀ ਨਾਲ ਦੀ ਕਿੱਦਾਂ ਦੀ ਆ ਜਾਣੀ, ਤੇਰੇ ਨਾਲੋਂ ਵੱਧ ਤੇਜ਼ ਨਹੀਂ ਆ ਜਾਣੀ।
ਤੇ ਮੰਮੀ ਉਹਦੀ ਕਿੱਦਾਂ ਤੇ ਇੰਨੇ ਹਿੱਸੇ ਲਿਆ ਤੇ ਇਹਨਾਂ ਨੇ ਹੀ ਆਪਣੇ ਉਹਦੀ ਤਨਖਾਹਾਂ ਚੋਂ ਪਲਾਂਟ ਤੇ ਉਹ ਜਿਹੜੇ ਉਹ ਪੈਸੇ ਸਾਰੇ ਇਕੱਠੇ ਕੀਤੇ।
ਤੇ ਕੋਈ ਨਾ ਪੁੱਤ, ਉਹ ਸਾਂਝੇ ਘਰ ਹੀ ਲਿਆ ਸੀ ਨਾ, ਲਿਆ ਭਾਵੇਂ ਉਹਨੇ ਹੀ ਕਮਾਈ ਕਰਕੇ।
ਹਾਏ ਮੰਮੀ, ਆਹ ਫਿਰ ਕਿੱਦਾਂ ਦੀ ਗੱਲ ਵਾ, ਲਿਆ ਉਹਨਾਂ ਨੇ ਪਲਾਂਟ ਤੇ ਤੁਸੀਂ ਤਿੰਨ ਹਿੱਸੇ ਕਰਨ ਡਏ ਜੇ।
ਤੇ ਕੀ ਕਰਾਂ ਫਿਰ, ਨਾ ਕਰਾਂ ਫਿਰ ਏਦਾਂ?
ਕੀ ਪਤਾ ਮੰਮੀ, ਤੁਸੀਂ ਤੇ ਇੱਕ ਨਾ ਆਪਣੇ ਆਪ ਪਖੰਡ ਬੰਦ ਕਰੋ, ਸਾਬੀ ਨੂੰ ਜੋ ਵੀ ਹੈਗਾ ਸੱਚ ਦੱਸੋ। ਉਹ ਮੇਰੇ ਤੇ ਯਕੀਨ ਹੀ ਨਹੀਂ ਕਰਨ ਡਿਆ।
ਕੋਈ ਨੀ, ਦੱਸ ਦੂੰਗੀ ਮੈਂ ਤੁਹਾਨੂੰ ਸੱਚ ਜਦੋਂ ਟਾਈਮ ਆਊਗਾ।
ਤੇ ਟਾਈਮ ਕਦੋਂ ਆਉਣਾ ਵਾ? ਜਦੋਂ ਆਹ ਸਾਡੇ ਦੋਵਾਂ ਜੀਆਂ ਦੇ ਵਿੱਚ ਤਲਾਕ ਹੋ ਗਿਆ ਉਦੋਂ ਬਾਅਦ ਟਾਈਮ ਆਉਣਾ।
ਨਹੀਂ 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 ਤਲਾਕ ਹੁੰਦਾ, ਠੰਡ ਲੰਘ ਲੈਂਦੇ ਜਰਾ ਕੁ, ਕੋਈ ਗੱਲ ਨਹੀਂ, ਥੱਕ ਨਹੀਂ ਚੱਲੀ ਤੂੰ ਕੰਮ ਕਰਦੀ।
ਮੰਮੀ ਕੰਮ ਦੀ ਤੇ ਮੈਂ ਗੱਲ ਹੀ ਨਹੀਂ ਲਿਆਂਦੀ।
ਤੇ ਤਾਂ ਹੀ ਤੇ ਕਹਿਣ ਡਈ ਕਿ ਛੇਤੀ ਉੱਠੇ ਬੁੱਢੜੀ ਮੰਜੇ ਤੋਂ ਤੇ ਕੰਮ ਧੰਦਾ ਕਰੇ।
ਮੰਮੀ ਓਦਾਂ ਭਾਵੇਂ ਲੰਮੇ ਪਏ ਰਹੇ, ਪਰ ਉਹਨੂੰ ਸੱਚ ਦੱਸੋ ਜਿਹੜੀ ਵੀ ਗੱਲ ਆ। ਉਹ ਅਗਲਾ ਮੈਨੂੰ ਮੇਰੀ ਮਾਂ ਨਾਲ ਗੱਲ ਨਹੀਂ ਕਰਨ ਦੇਣ ਡਿਆ।
ਕੋਈ ਨੀ, ਮੈਂ ਕਹਿ ਦੂੰਗੀ ਉਹਨੂੰ ਵੀ ਗੱਲ ਕਰ ਲਈ ਤੇ ਕੋਈ ਗੱਲ ਨਹੀਂ। ਤੇ ਪਰ ਤੂੰ ਹਾਂ ਨਾ ਹੁਣ ਕਹਿ ਕੇ ਹੁਣੇ ਮੈਂ ਛੇਤੀ ਨਾਲ ਸੱਚ ਦੱਸ ਦੂੰਗੀ, ਹਜੇ ਨਾ ਸੱਚ ਦੱਸਿਆ ਮੈਂ।
ਆਹੋ ਕਹਿ ਤੂੰ। ਤੁਸੀਂ ਤੇ ਬਸ ਆਪ ਚੰਗੇ ਭਲੇ ਆਪਣਾ ਪੁੱਤ ਤੁਸੀਂ ਵੱਸ ਚ ਕਰ ਲਿਆ, ਮੈਨੂੰ ਤੇ ਮੇਰੀ ਮਾਂ ਨਾਲੋਂ ਵੱਖ ਕਰਨਾ, ਜਿੱਦਾਂ ਮੇਰਾ ਕੋਈ ਕਸੂਰ ਵੀ ਨਹੀਂ, ਮੇਰਾ ਤੇ ਬੇਕਸੂਰ ਹੀ। ਕੋਈ ਨਹੀਂ ਮੰਮੀ, ਫਿਰ ਜੇ ਤੁਸੀਂ ਮੇਰੀ ਸੱਸ ਨਾ ਤੇ ਮੈਂ ਵੀ ਤੁਹਾਡੀ ਨੂੰਹ ਆ। ਕਿੰਨੇ ਕੁ ਦਿਨ ਚਰਿੱਤਰ ਕਰ ਲੋਗੇ? 2 ਦਿਨ ਹੋਰ ਚਰਿੱਤਰ ਕਰ ਲੋਗੇ, ਆਖਰ ਨੂੰ ਤੇ ਸੱਚਾਈ ਮੈਂ ਤੁਹਾਡੇ ਸਾਹਮਣੇ ਲਿਆਉਂਗੀ ਮੰਮੀ। ਜੇ ਤੁਸੀਂ ਕਿਹਾ ਸੀ ਨਾ ਵੀ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ, ਮੈਨੂੰ ਟੇਢੀ ਕਰਨੀ ਪਈ, ਤੇ ਮੰਮੀ ਫਿਰ ਟੇਢੀ ਮੈਨੂੰ ਵੀ ਕਰਨੀ ਆਉਂਦੀ ਆ।
ਕੋਈ ਨਾ ਕੋਈ ਨਾ, ਕਰ ਲਈ ਤੂੰ, ਜਿੱਥੇ ਤੱਕ ਜ਼ੋਰ ਲਾਉਣਾ ਲਾ ਲਵੀਂ, ਤੂੰ ਤੁਰ, ਤੇਰੇ ਨਾਲ ਹੀ ਬਰਾਬਰ ਹੈ।
ਤੁਸੀਂ ਚਪੇੜ ਮਾਰੀ ਸੀ ਨਾ ਮੇਰੇ, ਮੈਂ ਅੱਗੋਂ ਤਾਂ ਨਹੀਂ ਤੁਹਾਨੂੰ ਜਵਾਬ ਦਿੱਤਾ ਕਿਉਂਕਿ ਮੈਂ ਤੁਹਾਡੀ ਕਰਦੀ ਸੀ ਇੱਜ਼ਤ। ਮੈਂ ਸਮਝਿਆ ਜਿੱਦਾਂ ਦੀ ਮੈਂ ਆਪਣੀ ਮਾਂ ਛੱਡ ਕੇ ਆਈ ਉਦਾਂ ਦੀ ਤਏ ਤੁਸੀਂ ਜੇ। ਤੇ ਜੇ ਫਿਰ ਮੈਂ ਆਪਣੀ ਆਈ ਤੇ ਆ ਜਾਂਦੀ ਨਾ ਮੰਮੀ, ਜਵਾਬ ਮੇਰੇ ਕੋਲ ਵੀ ਬੜੇ ਸੀ।
ਸੱਚੀ ਮੁੱਚੀ।
ਉਹ ਕਹਿੰਦੇ ਨਹੀਂ ਹੁੰਦੇ, ਖੂਹ 'ਚ ਜਿੱਦਾਂ ਦੀ ਆਵਾਜ਼ ਦਈਏ ਬਾਹਰ ਉਦਾਂ ਦੀ ਆਉਂਦੀ ਆ। ਤੇ ਮੰਮੀ ਫਿਰ ਮੈਨੂੰ ਵੀ ਜਿੱਦਾਂ ਦਾ ਤੁਸੀਂ ਕਹੋਗੇ ਤੇ ਫਿਰ ਮੈਂ ਵੀ ਜਵਾਬ ਉਦਾਂ ਦੇ ਹੀ ਦੇਣੇ।
ਤੇ ਮੈਂ ਵੀ ਫਿਰ ਤੈਨੂੰ ਖੂਹ ਦਾ ਡੱਡੂ ਬਣਾ ਕੇ ਬਾਲਿਆ ਕਿ ਨਹੀਂ ਅੰਦਰ ਫਿਰ?
ਤੇ ਮੰਮੀ ਡੱਡੂ ਕਿੰਨਾ ਕੁ ਚਿਰ ਫਿਰ ਬਾਹਰ ਰਹੂਗਾ ਅੰਦਰ?
ਉਹ ਖੂਹ 'ਚ ਛਾਲਾਂ ਮਾਰੂਗਾ ਟੱਪ ਟੱਪ ਕੇ ਬਾਹਰ ਨਾ, ਹੁਣ ਮਿੰਟ ਕੁ ਬਾਅਦ ਜਾਊਗਾ।
ਤਾਂ ਕੋਈ ਗੱਲ ਨਹੀਂ।
ਭੁੱਲ ਜਾਏਂਗੀ ਹਰਚੋਵਾਲ ਵਾਲੀ ਸੜਕ, ਭੁੱਲ ਜਾਏਂਗੀ ਹਰਚੋਵਾਲ ਦੀ।
ਮੰਮੀ, ਬੱਕਰੇ ਦੀ ਮਾਂ ਵੀ ਕਿੰਨਾ ਕੁ ਚਿਰ ਖੈਰ ਮਨਾਉਂਦੀ ਹੁੰਦੀ, ਪਤਾ ਤਾਂ ਸਾਬੀ ਨੂੰ ਵੀ ਲੱਗ ਜਾਣਾ ਵਾ।
ਕੋਈ ਗੱਲ ਨਾ।
ਸਬੂਤ ਤੇ ਤੁਸੀਂ ਅੱਗੇ ਕੱਲ ਗਏ ਸੀ ਨਾ ਪ੍ਰੂਫਾਂ ਤੇ ਵੀ ਤੇਰੇ ਕੋਲ ਪ੍ਰੂਫ ਹੈ ਨਹੀਂ ਆ।
ਹਾਂ।
ਹੁਣ ਮੈਂ ਫਿਰ ਪ੍ਰੂਫ ਹੀ ਇਕੱਠੇ ਕਰੂੰਗੀ, ਫਿਰ ਦਿਖਾਉਂਗੀ ਉਹਨੂੰ ਵੀ ਕਿੱਦਾਂ ਤੁਹਾਡੀ ਮੰਮੀ ਦੀ ਕੀ ਸੱਚਾਈ ਆ, ਕੀ ਹਿਸਾਬ ਕਿਤਾਬ, ਸਾਰਾ ਕੁਝ ਦੱਸੂੰਗੀ।
ਕੋਈ ਨੀ, ਕੋਈ ਨੀ, ਮੇਰੇ ਕੋਲ ਫੋਨ ਲੱਗ ਗਿਆ ਹੀ ਹੁੰਦਾ ਵਾ। ਜਿਹੜੀਆਂ ਤੂੰ ਚਾਰ ਗੱਲਾਂ ਮੈਨੂੰ ਸੁਣਾਉਣ ਡਈ ਆ ਨਾ, ਜੇ ਕਿਤੇ ਮੈਂ ਹੁਣੇ ਰਿਕਾਰਡਿੰਗ ਤੇ ਲਾਇਆ ਹੁੰਦਾ ਨਾ ਫੋਨ।
ਤੇ ਮੰਮੀ, ਮੈਂ ਇਕੱਲੀ ਤੇ ਨਹੀਂ ਬੋਲਣ ਡਈ, ਵਿੱਚ ਤੁਹਾਡੀ ਵੀ ਤੇ ਆਵਾਜ਼
ਫੇਰ ਕੀ, ਮੈਂ ਤੇ ਜਵਾਬ ਤੈਨੂੰ ਦੇਣਾ ਸੀਗਾ। ਮੈਂ ਤੇ ਜਵਾਬ ਦੇਣਾ ਸੀਗਾ ਤੈਨੂੰ।
ਤੇ ਉੱਥੇ ਵਿੱਚ ਮੈਂ ਹੀ ਬੋਲਣ ਡਈ ਨਾ ਕਿ ਤੁਹਾਡੀ ਸੱਚਾਈ ਆ, ਉਹ ਅਗਲਾ ਸੋਚਦਾ ਹੀ ਵੀ ਕਿਹੜੀ ਸੱਚਾਈ ਦੀ ਗੱਲ ਕਰਨ ਡਈ।
ਤਾਂ ਹੀ ਮੈਂ ਰਿਕਾਰਡਿੰਗ ਨਹੀਂ ਲਾਈ, ਜਿੱਦਾਂ ਮੈਂ ਚੁੱਪ ਰਹੂੰਗੀ ਤੇ ਤੇਰੀਆਂ ਗੱਲਾਂ ਰਿਕਾਰਡ ਕਰਕੇ ਫੇਰ ਸੁਣਾ ਦੂੰਗੀ।
ਤੇ ਕੋਈ ਨਹੀਂ ਮੰਮੀ, ਮੇਰੇ ਫੋਨ 'ਚ ਕਿਹੜੀ ਰਿਕਾਰਡਿੰਗ ਨਹੀਂ ਚੱਲਦੀ? ਮੇਰੇ 'ਚ ਕਿਹੜੇ ਕੈਮਰੇ ਤੋਂ
ਤੇ ਮੈਂ ਤੇਰੇ 'ਚ ਜਾਣਾ ਹੀ ਨਹੀਂ ਮਾੜੀ ਚੰਗੀ ਆਖਣ।
ਕੋਈ ਨਹੀਂ ਮੰਮੀ, ਏਦਾਂ ਤੁਸੀਂ ਕੀ ਲੱਗਦਾ ਤੁਹਾਡੇ ਕੋਲ, ਮੇਰੇ ਕੋਲ ਰਿਕਾਰਡਿੰਗ ਵਾਲਾ ਸਿਸਟਮ ਕੋਈ ਹੋਰ ਵੀ ਤੇ ਹੋ ਹੀ ਸਕਦਾ ਬਥੇਰੇ ਮੇਰੇ ਕੋਲੋਂ ਵੀ। ਤੁਸੀਂ ਮੈਨੂੰ ਅੰਦਰ ਦਾ ਡੱਡੂ ਕਿਹਾ ਨਾ, ਫਿਰ ਮੈਂ ਵੀ ਤੁਹਾਨੂੰ ਮੰਜੇ ਵਾਲਾ ਹੀ ਦੱਸੂੰਗੀ।
ਅੰਦਰ ਦਾ ਨਹੀਂ, ਮੈਂ ਨਹੀਂ, ਖੂਹ ਦਾ ਡੱਡੂ ਰਹਿ ਗਿਆ ਖੂਹ 'ਚ ਛਾਲਾਂ ਮਾਰਨ ਜੋਗਾ।
ਤੇ ਇੱਕ ਹਿਸਾਬ ਦਾ ਅੰਦਰ ਦਾ ਹੀ ਕਿਹਾ।
ਹਰਚੋਵਾਲ ਵਾਲੀ ਸੜਕ ਭੁੱਲ ਜਾਏਂਗੀ ਜਿੱਧਰ ਨੂੰ ਜਾਨੀ ਮਿੰਟ ਕੁ ਬਾਅਦ।
ਕੋਈ ਗੱਲ ਨਹੀਂ ਮੰਮੀ, ਅੱਜ ਮਨਾਓ ਖੈਰ, ਅੱਜ ਬਸ ਅੱਜ ਦਿਨ।
ਅੱਜ ਦਾ ਦਿਨ, ਚੱਲ ਕੋਈ ਨਾ।
ਅੱਜ ਮਨਾਓ ਖੈਰ, ਕੱਲ ਨੂੰ ਵੇਖਿਓ ਤੁਸੀਂ।
ਚੱਲ ਜਿੰਨੇ ਦਿਨ ਵਿਹਲੇ ਮਿਲਦੇ ਉਨੇ ਹੀ ਸਹੀ ਪੁੱਤ, ਐਸ਼ ਤੇ ਲਵਾਂ ਚਾਰ ਦਿਨ। ਕਿੱਡੀ ਆਉਂਦੀ ਮੇਰੇ ਨਾਲ ਹੁਣ ਆਡੇ ਭਿੜਨ ਵੀ ਛੇਤੀ ਨਾ ਮੈਂ।
ਕਿੱਡਾ ਚਲਾਕ ਵਾ ਇਹ ਵੀ, ਫੋਨ ਬੰਦ ਕਰਤਾ ਵੀ ਮੈਂ ਆਊਂਗਾ ਤੇ ਆਨ ਹੋਣਾ। ਕਿੱਦਾਂ ਨਹੀਂ ਭਲਾ ਆਨ ਹੋਣਾ? ਮੇਰੇ ਹੱਥ ਨਹੀਂ ਨਾ ਕੰਮ ਕਰਦੇ। ਮੈਂ ਦੱਸਦੀ ਆ ਨਾ, ਮੰਮੀ ਨੇ ਤਾਂ ਕੁਛ ਕੀਤਾ ਨਹੀਂ, ਬਲਜੀਤ ਭਾਬੀ ਨੂੰ ਫੋਨ ਲਾ ਕੇ ਦੱਸਦੀ ਆ ਸਾਰਾ ਕੁਛ। ਆਪੇ ਉੱਥੇ ਘਰ ਜਾ ਕੇ ਗੱਲ ਕਰੂਗੀ ਨਾ ਡੈਡੀ ਦੇ ਸਾਹਮਣੇ ਤੇ ਦਾਦੀ ਦੇ ਸਾਹਮਣੇ। ਮੰਮੀ ਨੇ ਤਾਂ ਗੱਲ ਨੂੰ ਗੋਲ ਮੋਲ ਕਰ ਛੱਡਿਆ, ਗੱਲ ਨੂੰ ਉੱਥੇ ਕੀ ਘੁਮਾਤਾ। ਫੋਨ ਵੀ ਇੱਕ ਬੜਾ ਟਾਈਮ ਲਾਉਂਦਾ ਆਨ ਹੋਣ ਤੇ। ਹਾਏ, ਮੰਮੀ ਸਗੋਂ ਹੀ ਉੱਚੀ ਉੱਚੀ ਬੋਲਦੀ। ਮੇਰੀ ਦਾਦੀ ਸੱਚ ਹੀ ਆਂਦੀ ਹੁੰਦੀ ਵੀ ਜਿਹੜਾ ਝੂਠਾ ਬੰਦਾ ਹੁੰਦਾ ਨਾ, ਉਹ ਸਗੋਂ ਉੱਚੀ ਉੱਚੀ ਬੋਲ ਕੇ ਚਿਣਕ ਚਿਣਕ ਕੇ ਆਪਣੇ ਆਪ ਨੂੰ ਸਾਬਤ ਕਰਦਾ ਵੀ ਮੈਂ ਸੱਚਾ ਵਾਂ। ਉਹ ਅੱਜ ਮੰਮੀ ਕਰਨ ਡਈ, ਨਹੀਂ ਤੇ ਮੰਮੀ ਤੇ ਏਦਾਂ ਬੋਲਦੀ ਨਹੀਂ ਹੁੰਦੀ। ਚੱਲ ਹੋ ਗਿਆ ਫੋਨ। ਰਾਤ ਦਾ ਬੰਦ ਪਿਆ, ਕਿਤੇ ਚਾਰਜ ਵੀ ਨਹੀਂ ਲਾਉਣ ਦਿੱਤਾ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਨਹੀਂ ਨਹੀਂ, ਅੱਗੇ ਵੀ ਤੁਹਾਡਾ ਚੇਤਾ ਸੀ ਕਿ ਚੇਤਾ ਦੱਸ ਥੋੜੀ ਤੁਹਾਡੀ ਭਾਬੀ ਭੁੱਲਣਾ। ਹਾਂਜੀ, ਨਹੀਂ ਨਹੀਂ, ਫੋਨ ਤੇ ਮੈਂ ਲਾਉਣਾ ਸੀ ਤੁਹਾਨੂੰ। ਉਦਣ ਵੀ ਜਿੱਦਣ ਸਾਬੀ ਨਾ ਆਏ, ਉਦਣ ਵੀ ਮੈਨੂੰ ਛੇਤੀ ਸੀ। ਬਸ ਉਦੋਂ ਤੇ ਚਾਹ ਪੀ ਕੇ ਹੀ ਤੁਰ ਪਏ ਆਪਾਂ ਵੀ। ਅੱਛਾ, ਜਿੱਦਣ ਦੋ ਤਿੰਨ ਦਿਨ ਰਹਿ ਗਏ, ਕੋਈ ਨਹੀਂ, ਹੁਣ ਜਿੱਦਣ ਆਉਂਗੀ ਨਾ ਤੇ ਹੁਣ ਫਿਰ ਮੈਂ ਤੁਹਾਡੇ ਵੱਲ ਹੋ ਕੇ ਆਉਂਗੀ। ਹਾਂਜੀ।
ਨਹੀਂ ਨਹੀਂ, ਕੋਈ ਨਹੀਂ ਭਾਬੀ ਜੀ। ਅੱਛਾ, ਚਾਚੀ ਵੀ ਗੁੱਸਾ ਕਰਨ ਡਏ ਸੀ? ਨਹੀਂ, ਚਾਚੀ ਨੂੰ ਸੁਣਾ ਦਿਓ ਮੇਰਾ ਕਿ ਉਹ ਸੁੱਖ ਕਹਿੰਦੀ ਸੀ ਵੀ ਨਹੀਂ, ਮੈਂ ਹੁਣ ਜਿੱਦਣ ਆਈ ਨਾ ਤੇ ਹੋ ਕੇ ਜਾਊਂਗੀ ਪੱਕਾ। ਹਾਂਜੀ। ਤੇ ਭਾਬੀ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ। ਤੁਹਾਨੂੰ ਮੈਂ ਦੱਸਿਆ ਸੀ ਨਾ ਮੇਰੀ ਸੱਸ ਦਾ ਸੁਭਾਅ ਥੋੜਾ ਜਿਹਾ, ਉਹਨੇ ਨਾ ਮੇਰੇ ਨਾ ਹੱਥ ਚੁੱਕਿਆ ਸੀ ਮੇਰੇ ਤੇ। ਨਹੀਂ, ਅੱਜ ਤੇ ਨਹੀਂ। ਹਾਂ, ਮੈਂ ਕੀ ਕਹਿਣਾ ਸੀ, ਮੈਂ ਚੁੱਪ ਕੀਤੀ ਰਹੀ। ਉਲਟਾ ਉਹਨੇ ਸਾਬੀ ਨੂੰ ਵੀ ਭੜਕਾਤਾ ਜੇ ਮੇਰੇ ਖਿਲਾਫ, ਤੇ ਉਹ ਵੀ ਨਹੀਂ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਨ ਡਿਆ। ਤੇ ਮੰਮੀ ਉਹਨਾਂ ਨੂੰ ਮੈਂ ਦੱਸਿਆ ਹੀ ਫੋਨ ਲਾ ਕੇ, ਮੰਮੀ ਨੇ ਏਡੀ ਗੱਲ ਹੀ ਨਹੀਂ ਗੌਲੀ। ਕਹਿੰਦੀ ਤੂੰ ਸਾਬੀ ਨੂੰ ਦੱਸ ਫੋਨ ਲਾ ਕੇ, ਸਾਬੀ ਆਉਂਦਾ, ਗੱਲ ਹੱਲ ਕਰੋ। ਫਿਰ ਮੈਂ ਡਰਦੀ ਨੇ ਬਾਅਦ ਚ ਮੰਮੀ ਨੂੰ ਫੋਨ ਹੀ ਨੀ ਲਾਇਆ ਵੀ ਸਾਬੀ ਦੂਜੇ ਪਾਸੇ ਔਖਾ ਹੋਣ ਡਿਆ ਈ, ਤੂੰ ਆਪਣੀ ਮਾਂ ਨੂੰ ਵਿੱਚ ਇਨਵੋਲਵ ਕਰਦੀ ਆ ਜੇ ਵੋ। ਕੀ ਪਤਾ ਭਾਬੀ ਜੀ, ਪਹਿਲਾਂ ਥੋੜੀ ਸੁਭਾਅ ਇਦਾਂ ਦਾ ਸੀ ਸਾਬੀ ਦਾ। ਉਹੀ ਹੁਣ ਜ਼ਿੰਦਗੀ ਕੱਟਣ ਡਈ, ਫੇਰ ਹੀ ਪਤਾ ਲੱਗਾ। ਤੇ ਸਿਆਣਿਆਂ ਸੱਚ ਹੀ ਕਿਹਾ ਵੀ ਜਾਂ ਬੰਦਾ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ ਜਾਣੇ। ਹੁਣ ਮੈਨੂੰ ਮੇਰਾ ਵਾਹ ਪਿਆ, ਹੁਣ ਪਤਾ ਲੱਗਣ ਡਿਆ ਵੀ ਮੈਨੂੰ ਕਿੱਦਾਂ ਦੇ ਆ ਤੇ ਕੀ ਹਿਸਾਬ ਕਿਤਾਬ ਆ ਇਹਨਾਂ ਦਾ। ਤੁਸੀਂ ਜਾਓ ਹਾਂ ਮੰਮੀ ਵੱਲ, ਭਲਾ ਮੰਮੀ ਮੇਰੇ ਵੱਲੋਂ ਗੱਲ ਕਰਦੀ ਆ, ਤੇ ਫਿਰ ਕਿਹੋ ਵੀ ਤੁਹਾਡਾ ਫਰਜ਼ ਨਹੀਂ ਸੀ ਉੱਥੇ ਜਾਣ ਦਾ, ਤੇ ਪੁੱਛ ਕੇ ਆਉਂਦੇ ਇੱਕ ਵਾਰੀ। ਤੁਸੀਂ ਸਿੱਧੀ ਗੱਲ ਸੁੱਟਤੀ ਆ ਵੀ ਇੱਥੇ ਨਿਬੇੜ ਲਾ, ਕੋਈ ਗੱਲ ਨਹੀਂ, ਆਪਾਂ ਆਉਂਦੇ ਚੰਗੇ ਲੱਗਦੇ ਇੱਥੇ? ਤੁਹਾਡੇ ਪਿੰਡ ਪਤਾ ਲੱਗਿਆ ਇਹ ਕੁੜੀ ਦੇ ਕੋਲ ਗਏ, ਉਹਨਾਂ ਨੇ ਕਹਿਣਾ ਵਿਆਹੇ ਨੂੰ ਕਿਹੜਾ ਟਾਈਮ ਹੋਇਆ ਤੇ ਫੈਸਲਿਆਂ ਤੇ ਜਾਣ ਡਏ ਆ। ਠੀਕ ਆ। ਹਾਂਜੀ। ਹੋਰ ਵੀ ਠੀਕ ਠਾਕ ਜੀ? ਚਲੋ ਕੋਈ ਨਹੀਂ ਭਾਬੀ ਜੀ, ਹੋ ਕੇ ਆਣਗੇ ਫਿਰ ਮੈਨੂੰ ਲਾਇਓ ਫੋਨ, ਦੱਸਿਓ ਵੀ ਭਲਾ ਕੀ ਮੰਮੀ ਗੱਲਬਾਤ ਕਰਦੀ, ਕੀ ਤੁਹਾਨੂੰ ਜਵਾਬ ਦਿੰਦੀ ਹੈ। ਹਾਂਜੀ, ਠੀਕ ਹੈ। ਮੈਂ ਤੇ ਘੁੱਟ ਚਾਹ ਬਣਾ ਕੇ ਪੀਵਾਂ, ਮੇਰਾ ਤੇ ਸਿਰ ਖਪਤੀ ਕਰਤਾ। ਸਾਬੀ ਦੀ ਮਾਂ ਨਹੀਂ ਕਹਿਣਾ, ਆਪਣੀ ਮਾਂ ਨਹੀਂ ਮੈਂ ਕਹਿਣਾ ਤੇ ਮੇਰੀ ਸੱਸ ਹੋਵੇ। ਕਿਹੜੀ ਸਕੀਮ ਲਾਵਾਂ ਤੇ ਪਤਾ ਲੱਗੇ? ਚਾਚੀ ਨੂੰ ਨਾ ਫੋਨ ਕਰਾਂ, ਚਾਚੀ ਨੂੰ ਸੱਦਾਂ ਇੱਥੇ ਫੋਨ ਕਰਕੇ। ਆਹ ਗੱਲ ਸਹੀ ਹੈ। ਆਹ ਗੱਲ ਮੇਰੇ ਦਿਮਾਗ 'ਚ ਪਹਿਲਾਂ ਕਿਉਂ ਨਹੀਂ ਆਈ ਵੀ ਏਦਾਂ ਮੰਮੀ ਦਾ ਸੱਚ ਸਾਹਮਣੇ ਆ ਸਕਦਾ ਵਾ? ਮੈਂ ਤੇ ਰਹੀ ਫਿਰ ਸ਼ਦੈਣ ਦੀ ਸ਼ਦੈਣ, ਨਹੀਂ ਤੇ ਮੈਂ ਤੇ ਕੱਲ ਹੀ ਪਰਦਾ ਫਾਸ਼ ਕਰ ਦੇਣਾ ਸੀ। ਚੱਲ ਪਹਿਲੋਂ ਮੈਂ ਪੀਵਾਂ ਚਾਹ ਦਾ ਘੁੱਟ, ਨਾਲੇ ਹੋਰ ਹੋਵੇ ਦਿਮਾਗ ਤੇਜ਼। ਇਦਾਂ ਹੀ ਕਰਦੀ ਆ ਹੁਣ।